ਜ਼ਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਨਾਕਾ ਮਾਰ ਰਹੀ ਪਹਿਲੇ ਆਪਣੇ ਧਾਮ ਤੇ ਕੁਰਜਾ ਕਰ ਲਿਆ ਹੁਣ ਪੰਜਾਬ ਯੂਨੀਵਰਸਿਟੀ ਦੇ ਕਰ ਲਿਆ ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੀ ਲੜਾਈ ਲੜਨ ਉੱਥੇ ਬੈਠੀ ਹੈ ਮੈਂ ਹੈਰਾਨ ਹੈ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ ਦੇਖੋ ਜੇ ਪੰਜਾਬ ਨੇ ਬਚਣਾ ਹੈ ਕਿ ਆਪਣੀ ਖੇਤਰੀ ਪਾਰਟੀ ਲੈ ਕੇ ਆਓ ਆਪਣੀ ਫੌਜ ਲੈ ਕੇ ਜਿਹੜੀ ਲੜਾਈ ਲੜੇ ਜਿਹੜੀ ਇਹਦੇ ਕਬਜ਼ੇ ਰੋਕੇ ਸੋ ਮੈਂ ਸਟਰੋਂਗ ਮੇਰੇ ਕੋਲ ਸ਼ਬਦ ਨਹੀਂ ਜਿੰਨਾ ਮੈਂ ਕਹਾਂ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕਓਵਰ ਕਰਦਾ ਬਹੁਤ ਬੜਾ ਲੱਗਦਾ ਸਾਰੀਆਂ ਪਾਰਟੀਆਂ ਨੂੰ ਜਿੱਥੇ ਬੰਦੀਆਂ ਨੇ ਇਕੱਠੇ ਹੋਉਂਦੀ ਲੋੜ ਐ ਇਸ ਮੁੱਦੇ ਤੇ ਮੈਂ ਦੇਖਣਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ ਹਰਮੇਸ਼ੰਦਰ ਤੋਂ ਬਲੋ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹੁਣ ਵੀ ਇੱਥੇ ਕਾਕੇ ਦੀ ਮੌਜੂਦ ਹੈ ਜਿਹਨੇ ਚਾਰ ਪਰਚੇ ਕੀਤੇਗੇ ਤਿੰਨ ਦੇ ਕੋ ਧਰਮੇਸ਼ੰਦਰ ਨੂੰ ਮੈਂ ਕੱਲ ਕਹਿਣਾ ਚਾਹਣਾ ਹੈ ਜਿਹੜੀ ਪਾਰਟੀ 'ਚ ਗਿਆ ਨਾ ਉਹਦੀ ਜ਼ਿੰਦਗੀ ਕੱਲਾ 8 ਮਹੀਨੇ ਰਹਿ ਗਈ 7-8 ਵੀਨੇ ਤੇ ਜਿੰਨਾ ਤੂੰ ਇੱਥੇ ਦੁਸ਼ਮਣੀ ਬਣਾਏ ਕਰੇਗਾ ਆਪਣੇ ਉਹਦੇ 8 ਮਹੀਨੇ ਤੋਂ ਬਾਅਦ ਦੀ ਸਮਾਂ ਯਾਦ ਕਰ ਉਹ ਜ਼ਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਨਾਕਾਮ ਕਰ ਰਹੀ ਹੈ ਪਹਿਲੇ ਆਪਣੇ ਟੈਮ ਤੇ ਕਮਜਾ ਕਰ ਲਿਆ ਹੁਣ ਪੰਜਾਬ ਯੂਨੀਵਰਸਿਟੀ ਦੇ ਕਰ ਲਿਆ ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੀ ਲੜਾਈ ਲੜਨ ਉੱਥੇ ਬੈਠੀ ਹੈ ਮੈਂ ਹੈਰਾਨ ਹੈ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ ਦੇਖੋ ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ ਆਪਣੀ ਫੌਜ ਲੈ ਕੇ ਜਿਹੜੀ ਲੜਾਈ ਲੜੇ ਜਿਹੜੀ ਇਹਦੇ ਕਬਜ਼ੇ ਰੋਕੇ ਸੋ ਮੈਂ ਸਟਰੋਂਗ ਮੇਰੇ ਕੋਲ ਇਹ ਸ਼ਬਦ ਨਹੀਂ ਜਿਸ ਨਾਲ ਮੈਂ ਕਹਾਂ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕਓਵਰ ਕਰਦਾ ਬਹੁਤ ਬੜਾ ਬੱਸ ਲੱਗਦਾ ਸਾਰੀਆਂ ਪਾਰਟੀਆਂ ਨੂੰ ਜਿੱਥੇ ਬੰਦੀਆਂ ਨੂੰ ਇਕੱਠੇ ਉਠਾਉਂਦੀ ਲੋੜ ਹੈ ਇਸ ਮੁੱਦੇ ਤੇ ਮੈਂ ਤਾਂ ਨਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ ਫਰਮੇਸ਼ਨ ਦੇ ਬਣਾ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹੁਣ ਵੀ ਇੱਥੇ ਕਾਕੇ ਰਿਮਜੂਦ ਨੇ ਜਿਹਨਾਂ ਚਾਰ ਪਰਚੇ ਕੀਤੇਗੇ ਤਿੰਨ ਦੇ ਵਿੱਚ ਕੋਈ ਧਰਨੀਤ ਸੰਧੂ ਨੂੰ ਮੈਂ ਕੱਲ ਕਰਨਾ ਚਾਹਣਾ ਹੈ ਜਿਹੜੀ ਪਾਰਟੀ 'ਚ ਗਿਆ ਨਾ ਉਹਦੀ ਜ਼ਿੰਦਗੀ ਕੱਲਾ 8 ਮਹੀਨੇ ਰਹੇਗੀ 7-8 ਮਹੀਨੇ ਤੇ ਜਿੰਨਾ ਤੂੰ ਇਥੇ ਦੁਸ਼ਮਣੀ ਬਣਾਏ ਕਰੇਗਾ ਆਪਣੇ ਉਹਦੇ 8 ਮਹੀਨੇ ਬਾਅਦ ਦੀ ਸਮਾਂ ਯਾਦ ਕਰ। ਇੱਕ ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹਦਕਾਂ ਤੇ ਡਾਕਾ ਮਾਰ ਰਹੀ। ਪਹਿਲੇ ਆਪਣੇ ਟੈਨ ਦਾ ਕੰਮ ਕਰ ਲਿਆ। ਹੁਣ ਪੰਜਾਬ ਯੂਨੀਵਰਸਿਟੀ ਦੇ ਕਰ ਲਿਆ। ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੇ ਲੜਾਈ ਲੜਨ ਉੱਥੇ ਬੈਠੀ ਹੈ ਮੈਂ ਹੈਰਾਨ ਹੈ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ ਦੇਖੋ ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ आओ ਆਪਣੀ ਫੌਜ ਲੈ ਕੇ ਜਿਹੜੀ ਲੜਾਈ ਲੜੇ ਜਿਹੜੀ ਇਹਦੇ ਕਬਜ਼ੇ ਰੋਕੇ ਸੋ ਮੈਂ ਸਟਰੋਂਗ ਮੇਰੇ ਕੋਲ ਇਹ ਸ਼ਬਦ ਨਹੀਂ ਜਿਹਨਾਂ ਮੈਂ ਕਹਿ ਸਕੀ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕਓਵਰ ਕਰਦਾ ਬਹੁਤ ਮੜਾ ਬਸ ਲੱਗਦਾ ਸਾਰੀਆਂ ਪਾਰਟੀਆਂ ਨੂੰ ਜਿੱਥੇ ਬੰਦੀਆਂ ਨੇ ਇੱਕ ਜੁਠੋਂਦੀ ਲੋੜ ਹੈ ਇਸ ਮੁੱਦੇ ਤੇ ਮੈਂ ਦੇਖਣਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ ਹਰਮੀਤ ਸੰਧੂ ਵੱਲੋਂ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹੁਣ ਵੀ ਇੱਥੇ ਕਾਕੇ ਦੀ ਮੌਜੂਦ ਹੈ ਜਿਹਨੇ ਚਾਰ ਪਰਚੇ ਕੀਤੇਗੇ ਤਿੰਨ ਦੇਖੋ ਹਰਮੀਤ ਸੰਧੂ ਮੈਂ ਕੱਲ ਕਰਨਾ ਚਾਹਣਾ ਹੈ ਜਿਹੜੀ ਪਾਰਟੀ 'ਚ ਗਿਆ ਨਾ ਉਹਦੀ ਜ਼ਿੰਦਗੀ ਕੱਲਾ 8 ਮਹੀਨੇ ਰਹਿ ਗਈ 7-8 ਮਹੀਨੇ ਤੇ ਜਿੰਨਾ ਤੂੰ ਇੱਥੇ ਦੁਸ਼ਮਣੀ ਬਣਾਏ ਕਰੇਗਾ ਆਪਣੇ ਉਹਦੇ 8 ਮਹੀਨੇ ਬਾਅਦ ਦੀ ਸਮਾਂ ਯਾਦ ਕਰ। ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਨਾਕਾ ਮਾਰ ਰਹੀ। ਪਹਿਲੇ ਆਪਣੇ ਡੈਮ ਤੇ ਕੰਮ ਜਖਰ ਲਿਆ ਹੁਣ ਪੰਜਾਬ ਯੂਨੀਵਰਸਿਟੀ ਦੇ ਕਰ ਲਿਆ ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੀ ਲੜਾਈ ਲੜਨ ਕੋ ਚੁੱਪ ਬੈਠੀ ਹੈ ਮੈਂ ਹੈਰਾਨ ਹੈ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ ਦੇਖੋ ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ आओ ਆਪਣੀ ਫੌਜ ਲੈ ਕੇ ਜਿਹੜੀ ਲੜਾਈ ਲੜੇ ਜਿਹੜੀ ਇਹਦੇ ਕਬਜ਼ੇ ਰੋਕੇ ਸੋ ਮੈਂ ਸਟਰੋਂਗ ਮੇਰੇ ਕੋਲ ਸ਼ਬਦ ਨਹੀਂ ਜਿੰਨਾ ਮੈਂ ਕਹਾਂ ਸੀ ਸ਼ੌਂਕੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕਓਵਰ ਕਰਦਾ ਬਹੁਤ ਬੜਾ ਬਸ ਲੱਗਦਾ ਸਾਰੀਆਂ ਪਾਰਟੀਆਂ ਨੂੰ ਜਥੇਬੰਦੀਆਂ ਨੂੰ ਇਕੱਠੇ ਠੋਣਦੀ ਲੋੜ ਹੈ ਇਸ ਮੁੱਦੇ ਤੇ ਮੈਂ ਦੇਖਣਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ ਹਰਮੀਤ ਸੰਧੂ ਵੱਲੋਂ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹੁਣ ਵੀ ਇੱਥੇ ਕਾਕੇ ਏਰੀ ਮੌਜੂਦ ਨੇ ਜਿਹਨੇ ਚਾਰ ਪਰਚੇ ਕੀਤੇਗੇ ਤਿੰਨ ਦੇ ਵਿੱਚ ਕੁਝ ਹਰਮੀਤ ਸੰਧੂ ਮੈਂ ਕੱਲ ਕਰਨਾ ਚਾਹਣਾ ਹੈ ਜਿਹੜੀ ਪਾਰਟੀ 'ਚ ਗਿਆ ਨਾ ਉਦੀ ਜ਼ਿੰਦਗੀ ਇਕੱਲਾ 1 ਅੱਖ ਮਹੀਨੇ ਰਹਿ ਗਈ 7-8 ਵੀਨੇ ਤੇ ਜਿੰਨਾ ਤੂੰ ਇਥੇ ਦੁਸ਼ਮਣੀ ਬਣਾਏ ਕਰੇਗਾ ਆਪਣੇ ਉਹਦੇ 8 ਮਹੀਨੇ ਤੋਂ ਬਾਅਦ ਦੀ ਸਮਾਂ ਯਾਦ ਕਰ